ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਬਾਹਲੇ ਛੋਟੇ ਛੋਟੇ ਮੁੱਲ ਕਰਨੇ ਆ। ਬਾਈ ਕਹਿੰਦਾ ਮੁੱਲ ਇਹ 'ਚ ਕਰ ਦੇਣੇ ਆ ਬਈ, ਬਸ ਸਿੱਧੀ ਸਾਈ ਪਵੇ, ਸਿੱਧਾ ਬੰਦਾ ਐ ਕਵੇ ਬਾਈ ਆਹ ਗਾਂ ਮੇਰੀ ਹੋ ਗਈ ਹੈ। ਬਾਈ ਰਾਜੇ ਕਰਦੇ ਨੇ ਛੋਟੇ ਛੋਟੇ ਭਾਅ ਅੱਜ ਫਿਰ।
ਐਂ ਕਰਾਂਗੇ। ਹਾਂ ਬਈ।
ਠੀਕ ਆ, ਨਾਮ ਤੇ ਐਡਰੈਸ ਦੱਸ ਦੀ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਇਕਿਆਸੀ ਨੌਂ ਪੰਜਾਹ ਛਿਆਨਵੇਂ ਪੰਜ ਤਿਹੱਤਰ ਬਈ।
ਠੀਕ ਆ, ਕਿੱਧਰੋਂ ਆਫਰ ਕੱਢਣਾ ਪਹਿਲਾਂ?
ਇਹ ਤੋਂ ਲੱਗ ਗਿਆ ਵੀਰੇ ਸਿੰਘਾਂ ਤੋਂ।
ਕਾਲ ਸਿੰਘਾਂ ਵਾਲੀ ਤੋਂ ਪਹਿਲਾਂ ਐਂ ਦੱਸ, ਸਿੰਗ ਮਾਰਦੀ ਮੂਰਦੀ ਤਾਂ ਨਹੀਂ?
ਬਈ ਜਿਹੜਾ ਤਾਂ ਜੱਫੀ ਭਾਲੇ ਕੋਈ।
ਇੰਨੀ ਗਾਰੰਟੀ ਆ?
ਲੈ।
ਜੇ ਚੱਕ ਕੇ ਮਾਰ ਜੀ ਆਪਾਂ ਬੈਠੇ ਆ ਹੈਂ।
ਨਾ ਬਈ, ਇਹ ਨੀ ਕੋਈ।
ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਕੱਲ ਤੜਕੇ ਹੀ ਸੂਈ ਆ।
ਬੱਚਾ ਕੀ ਦਿੱਤਾ ਜੀ?
ਬੱਚੀ ਆ ਵੀਰੇ, ਬਹੁਤ ਟੌਪ ਦੀ ਮਗਰ।
ਠੀਕ ਹੈ, ਜੇਰ ਕੰਪਲੀਟ ਪੈ ਗਈ ਹੈ?
ਹਾਂ, ਜੇਰ ਦੀ ਵੀਡੀਓ ਹੈਗੀ ਉਹ ਕੰਪਲੀਟ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਕਿੰਨਾ ਕੁ ਬੋਲਾ ਕੱਢਿਆ ਪੀ ਇਹਦਾ?
ਪੰਦਰਾਂ ਕਿਲੋ ਬੋਲਾ ਬਾਈ, ਹੁਣ ਕੋਈ ਜੋਕ ਕੇ ਲੈ ਜੇ।
ਜੋਕ ਕੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦਾ ਜੋਕ।
ਹਾਂ, ਚੌਦਾਂ ਪੰਦਰਾਂ ਕਿਲੋ ਜਿਹੜਾ ਮਰਜ਼ੀ ਜੋਕ ਕੇ ਲੈ ਜਾਓ।
ਹੂੰ, ਥਣਾ ਦੀ ਓਕੇ ਆ ਜੀ?
ਉਹਦਾ ਕੋਈ ਚੱਕਰ ਹੀ ਨਹੀਂ ਬਾਈ, ਲੈ।
ਲੈ ਅੱਛਾ, ਨਿਆਣੇ ਦੀ ਵੀ ਨਹੀਂ ਲੋੜ।
ਬਈ ਨਿਆਣਾ ਪਾਉਣ ਫਿਰ ਸਿੰਘਾਂ ਵਾਲੀ ਗਾਂ ਕਾਹਦੀ ਲੈਣੀ ਹੈ, ਨਿਆਣਾ ਪਾ ਕੇ ਕੋਈ।
ਹੂੰ, ਠੀਕ ਆ। ਚਵਾਈ ਚੂਈ ਦੀ ਤਾਂ ਫਿਰ ਗਾਡਰ ਹੀ ਆ ਜਮਾ ਹਨਾ। ਓਕੇ ਜੀ, ਡਨ। ਬਾਕੀ ਠੰਡੀ ਮਿੱਠੀ ਆ ਜਿਹੜੀ ਮੇਨ ਗੱਲ ਆ ਹਨਾ। ਬਸ ਕਰੋ ਜੀ, ਇੰਨੀ ਗਾਰੰਟੀ ਆ, ਤਾਂ ਵੀ ਦੇਣਦਾਰ ਆ ਹਨਾ।
ਬਾਈ ਸੜਕ ਤੇ ਖੜਾ ਕੇ ਕੋਈ ਚੋਲਵੇ, ਜੇ ਲੱਤ ਚੱਕ ਜੇ ਤਾਂ ਵੀ ਦੇਣਦਾਰ ਹੋਵਾਂਗੇ। ਹੂੰ ਬਹੁਤ ਟੌਪ ਦੀ ਬੱਚੀ, ਟੌਪ ਦੀ ਬੱਚੀ, ਟੌਪ ਦੀ ਬੱਚੀ ਆ ਬਈ।
ਬੱਚਾ ਵੀ ਮਗਰ ਹਨਾ, ਵੱਛੀ ਆ ਗਈ, ਇੱਕ ਫਾਇਦਾ ਇਹ ਵੀ ਹੋ ਜਾਣਾ, ਦੋ ਫਾਇਦੇ ਹੋ ਜਾਣੇ ਆ। ਟੌਪ ਦੀ ਵੱਛੀ ਆ ਗਈ।
ਬਾਈ ਜਿਹੜੀ ਕੱਲ ਦੀ ਸੂਈ ਚੌਦਾਂ ਪੰਦਰਾਂ ਕਿਲੋ ਬੋਲਾ ਦੁੱਧ ਦਾ ਹੁਣ ਹਿਸਾਬ ਆ, ਆਪੇ ਲਾ ਲਵੇ ਕਿੰਨਾ ਦੇਊਗੀ।
ਹੂੰ, ਆਪੇ ਲਾ ਲਵੇ, ਸਹੀ ਗੱਲ, ਆਪਾਂ ਨਹੀਂ ਕਹਿੰਦਾ ਫਿਰ ਅਗਲਾ ਕਹਿੰਦਾ ਤੁਸੀਂ ਕਿ
ਨਾਲੇ ਆਪਣੇ ਕੋਲ ਪੰਜ ਚਾਰ ਦਿਨ ਖੜੀ ਦੀ ਵੀਹ ਕਿਲੋ ਚਵਾ ਦਾਂਗੇ, ਗਾਂ ਗਈ ਸੇਵਾ।
ਹੂੰ ਗਾਂ ਅਗਲੇ ਦੀ ਸੇਵਾ। ਠੀਕ ਆ, ਬਾਕੀ ਕ੍ਰੋਸ ਅੰਗ ਆ ਵੀਰੇ, ਦੁੱਧ ਵੀ ਮੱਝਾਂ ਵਰਗਾ ਪਿਆਉਣਾ ਇਹਨੇ, ਚੰਗੀ ਫੈਟ ਵਾਲਾ, ਰੰਗ ਪ੍ਰਿੰਟ ਪੂਰਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੋੜ ਛਾਂਕ ਦੇ ਭੋਰਾ ਵੀ ਨੀ ਜੀ। ਬਾਕੀ ਸਿੰਗ ਦੀ ਤਾਂ ਬਾਈ ਕਹਿੰਦਾ ਇੰਨੀ ਗਾਰੰਟੀ ਆ, ਭਲਾ ਕੋਈ ਜੱਫੀ ਪਾ ਲਵੇ ਜੇ ਮਾੜਾ ਮੋਟਾ ਵੀ ਮਾਰ ਜੇ ਨਾ ਤੇ ਤਾਂ ਵੀ ਆਪਾਂ।
ਲੈ ਇੱਥੇ ਬਈ ਐਂ ਜੱਫੀ ਪਾ ਲਾ ਸਿੰਘ ਨੂੰ। ਲੈ ਸਿੰਘ ਦਾ ਆਇਆ ਨਹੀਂ, ਸਿੰਘ ਦਾ ਬਣ ਵੀ ਜਾਣਾ, ਮਾੜੇ ਮਾੜੇ ਰਹਿਣਗੇ।
ਹੂੰ, ਦੋ ਦੋ ਇੰਚੀ ਆ, ਸਹੀ ਗੱਲ ਆ।
ਹੁਣ ਵੀ ਬਾਹਲੇ ਵੱਡੇ ਨੇ, ਦੋ ਦੋ ਇੰਚੀ ਆ।
ਬਾਕੀ ਯਾਰ ਮੇਨ ਗੱਲ ਵੀਰੇ ਠੰਡੀ ਸੀਲ ਆ, ਪਸ਼ੂ ਠੰਡਾ ਸੀਲ ਹੋਵੇ ਚੱਲ ਚੋਣਾ ਸੌਖਾ, ਤੇ ਜੇ ਗਰਮ ਹੋਵੇ ਫਿਰ ਉਹਦਾ ਵੀਹ ਕਿੱਲੋ ਵੀ ਕੀ ਕਰੂਗਾ ਜਦੋਂ ਲਾਤੀ ਮਾਰਤੀ ਚੋਏ ਚਵਾਏ ਚ ਹਨਾ।
ਠੰਡੀ ਸੀਲ ਦੀ ਆ ਬਾਈ, ਹੁਣ ਇਦੂ ਗਾਂ ਦਾ ਹੋਰ ਰੱਬ ਦਾ ਨਾਂ ਹੁੰਦਾ। ਲੈ ਇੱਥੇ ਖੜ ਗਈ ਆ ਰੱਸਾ ਉੱਤੇ ਖੜਤਾ, ਲੈ ਦੁਬਾਰੇ ਬਹਿ ਜਾ।
ਹੂੰ, ਠੀਕ ਆ, ਲੈ ਇੰਨੀ ਗਾਰੰਟੀ ਆ ਹੈ।
ਲੈ ਹੁਣ ਇਦੂ ਗਾਂ ਠੰਡੀ ਸੀਲ ਦਾ ਵੀਰੇ ਰੱਬ ਦਾ ਨਾਂ ਹੋਊਗੀ।
ਏਦੂ ਤਾਂ ਗਾਂਹ ਤਾਂ ਫਿਰ ਰੱਬ ਦਾ ਨਾਂ ਹੀ ਆ, ਤਾਂ ਗੱਲ ਹੈਗੀ ਆ। ਲੈ ਚੱਲੀ ਵੀਰੇ, ਤੋਰ ਦਿਓ।
ਹੁਣ ਇਦੂ ਗਾਂ ਠੰਡੀ ਬਾਈ ਕੀ ਹੋਊਗੀ?
ਹੂੰ
ਆ ਰੱਸਾ ਨਹੀਂ ਫੜਿਆ, ਕੋਈ ਬੰਨੀ ਨਹੀਂ ਕੀਤੀ ਨਹੀਂ, ਕੋਈ ਬੱਚਾ ਨਹੀਂ ਕੋਲੇ, ਲੈਣਾ ਨਹੀਂ ਦੇਣਾ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ, ਮਗਰ ਦੀ ਬਹਿ ਜਾ।
ਹੂੰ, ਜਿੱਧਰ ਦੀ ਮਰਜ਼ੀ ਬੈਠਾ ਰਵੇ ਕੋਈ, ਇਹ ਤਾਂ ਗੱਲ ਹੈਗੀ ਆ।
ਥਾਨ ਲੇਵਾ ਦਿਖਾ ਦੇ, ਲੈ
ਥਣ ਭਾਂਡੇ ਦੀ ਪੂਰੀ ਸਾਫ ਆ ਹਨਾ। ਇੱਧਰ ਨੂੰ ਲੈ ਆਈ ਵੀਰੇ ਵਾਪਸ।
ਥਾਨ ਲੇਵੇ ਦਾ ਧਿਆਨ।
ਦੋ ਨਗ ਮਿਲਨੇ ਆ, ਇੱਕ ਨਗ ਨਹੀਂ ਮਿਲਨੇ। ਤੇ ਮੁੱਲ ਫਿਰ ਵੱਛੀਆਂ ਵਾਲਾ ਹੀ ਕਰ ਦੇਣਾ। ਭਲਾ ਕੋਈ ਗੇੜਾ ਕੱਢ ਕੇ ਆ ਜੇ, ਇਹ ਨਾ ਕੋਈ ਆ ਕੇ ਕਹੇ ਬਈ ਤੇਰਾ ਮੁੱਲ ਵਾਲਾ ਹੈ।
ਮੁੱਲ ਵੀਰੇ ਜੈ ਜੀ ਆ, ਜੇ ਸਿੰਘ ਨਾ ਆਉਂਦੇ ਪਝੱਤਰ ਦੀ ਸੀਗੀ, ਸੱਠ ਚ ਵੀਰੇ ਮਾਨਤਨ ਕਰ ਦਾਂਗੇ, ਕਰ ਦਾਂਗੇ ਮਾਨਤਨ ਫਿਰ।
ਹੂੰ ਹੂੰ ਸੱਠ ਹਜ਼ਾਰ ਚ ਖੁੱਲਾ ਮਾਨਤਾਨ ਹੋ ਜਾਊਗਾ।
ਨਹੀਂ ਛੋੜ ਛੱਪਿਆ ਹੋਏ ਹੁਣ ਖੁੱਲਾ ਬਾਈ ਦੁਮਨ ਦੀ ਕਿਹੜਾ ਦੂਗਾ ਓਏ ਕਰ ਦਾਂਗੇ
ਛੋੜ ਛੱਪ ਹੈ, ਛੋੜ ਛੱਪੇ ਵਾਲਾ ਸੱਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਛੋੜ ਛੱਪਾ ਕਰ ਦਾਂਗੇ, ਜਾਇਜ਼ ਡਿਮਾਂਡ ਆ। ਦੋ ਨਗ ਲੈ ਜਾਓ ਵੀਰੇ ਸੱਠ ਹਜ਼ਾਰ ਚੋਂ। ਬਾਕੀ ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ, ਬੱਚਾ ਵੀ ਮਗਰ ਇਹਦੇ ਵੱਛੀ ਆ ਜਾਣੀ ਹੈ ਵੀਰੇ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਹੀ ਸਕਦੇ ਹੋ। ਤੇ ਨਗ ਨੰਬਰ ਆ ਗਿਆ ਬਾਈ ਆਪਣਾ ਦੋ।
ਬਾਈ। ਸਾਰਾ ਕੁਝ ਚੰਗਾ ਵੜਦਾ, ਕੋਈ ਚੀਜ਼ ਮਾੜੀ ਨਹੀਂ ਹੈ।
ਹੂੰ ਠੀਕ ਆ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਚਿੱਟੀ ਵਹਿੜ ਦਾ ਵੀਰੇ?
ਸੂਆ ਵੀਰੇ ਆਪਾਂ ਨੂੰ ਦੂਜਾ ਗਿਆ, ਮੈਨੂੰ ਤੀਜਾ ਲਾ ਦੇ, ਤੀਜਾ ਮੰਨ ਕੇ ਕੋਈ ਲੈ ਲਵੇ।
ਕਦੋਂ ਸੂਈ ਆ ਜੀ ਇਹ?
ਸੂਈ ਨੂੰ ਅੱਜ ਹੋ ਗਏ ਵੀਰੇ ਪੰਜ ਛੇ ਦਿਨ।
ਬੱਚਾ ਕੀ ਆ ਇਹਦੇ ਮਗਰ ਵੀ ਵੱਛੀ, ਦੋਹਾਂ ਮਗਰ ਹੀ ਵੱਛੀਆਂ ਆ ਗਈਆਂ ਹੈ।
ਬੱਚੀ ਆ ਵੀਰੇ ਬਹੁਤ ਟੌਪ ਦੀ ਇਹਦੇ ਮਗਰ ਵੀ।
ਰੰਗ ਪ੍ਰਿੰਟ ਇਹਦਾ ਵੀ ਪੂਰਾ ਚੰਗਾ ਹਨਾ ਬਾਈ।
ਹੂੰ
ਠੀਕ ਆ ਜੀ। ਤੇ ਕਿੰਨਾ ਨੈਟ ਦੁੱਧ ਜੋਖ ਦਾਂਗੇ?
ਵੀਰੇ ਦਸ ਕਿਲੋ ਐਵੇਂ ਬਾਰਾਂ ਤੇਰਾਂ ਕਹਿ ਦਈਏ ਗੱਪ ਵਾਲਾ ਕੰਮ ਹੋ ਜਾਂਦਾ।
ਹੂੰ
ਦਸ ਕਿਲੋ ਨੂੰ ਭਾਵੇਂ ਕੋਈ ਧਾਰ ਵੀ ਨਾ ਮਾਰੇ।
ਥਣਾ ਦੀ, ਜੇਰ ਦੀ?
ਥਾਣਾ ਦੀ ਇੱਕ ਸੌ ਇੱਕ ਪਰਸੈਂਟ ਆ। ਜੇਰ ਦੀ ਵੀਡੀਓ ਹੈਗੀ ਵੀਰੇ, ਆਪਣੇ ਘਰੇ ਸੂਈ ਆਏ ਨਹੀਂ ਕੋਈ, ਜੇ ਮਾੜੀ ਮੋਟੀ ਜੇਰ ਦੀ ਹੋਵੇ ਤਾਂ ਕਹਿੰਦਾ ਸੂਈ ਸੂਈ ਲੈ ਕੇ ਆਪਣੇ ਘਰੇ ਸੂਈ ਆ।
ਹੂੰ ਆਪਣੇ ਘਰੇ ਸੂਈ ਆ, ਘਰੇ ਸੂਈ ਤਾਂ ਫਿਰ ਫੁੱਲ ਗਾਰੰਟੀ ਹੈ ਨਾ।
ਹਾਂ, ਜੇਰ ਦੀ ਵੀਡੀਓ ਹੈਗੀ ਵੀਰੇ ਕੁਝ।
ਠੀਕ ਆ। ਜੇਰ ਦੀ ਬਾਈ ਕਹਿੰਦਾ ਵੀਡੀਓ ਹੈਗੀ ਆ, ਰੰਗ ਪ੍ਰਿੰਟ ਇਹਦਾ ਵੀ
ਜੇਰ ਦਾ ਇਹ ਲੜਦੀ ਸੱਟ ਯਾਰ ਪਾ ਕੇ ਭੇਜ ਦੇਵੇ, ਗਾਂ ਫੋਨ ਲਾਉਣ ਦੀ ਲੋੜ ਨਹੀਂ।
ਠੀਕ ਆ, ਸਿੱਧੇ।
ਐਨੀ ਗਾਰੰਟੀ ਤੋਂ ਬਾਅਦ ਗਾਰੰਟੀ ਕੀ ਆ?
ਹੂੰ
ਹੋਰ ਸਾਰਾ ਕੁਝ ਆ ਵੇਖ ਲਵੇ, ਜਿਹੜੀ ਗੱਲ ਜੇਰ ਦੀ ਆ।
ਹੂੰ ਵੱਡੀ ਛੋਟੀ ਲਿੱਸੀ ਫਿੱਕੀ ਸਾਰਾ ਕੁਝ ਵੇਖ। ਬਾਕੀ ਰੰਗ ਪ੍ਰਿੰਟ ਵੀਰੇ ਤੁਹਾਡੇ ਸਾਹਮਣੇ ਆ। ਦਸ ਕਿਲੋ ਦੁੱਧ ਆਪਦਾ ਜੋਖ ਕੇ ਲੈ ਜਾਓ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ ਜੀ। ਬਾਕੀ ਸੀਲ ਸਲੱਗ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਨ ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਹੂੰ
ਕੋਈ ਚੱਕਰ ਵਾਲੀ ਗੱਲ ਨੀ, ਠੰਡੀ ਸੀ ਨਿਆਣਾ ਪਾਉਣਾ ਪਾਵੇ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ ਬਾਈ।
ਹਾਂਜੀ ਬਾਈ,
ਠੀਕ ਆ, ਇੱਧਰ ਨੂੰ ਤੋੜ ਕੇ ਦਿਖਾ ਦੀ ਵੀਰੇ। ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਆ ਹਨਾ ਬਾਈ।
ਤੋਰੇ ਫੇਰੇ ਸਾਰੇ ਗੱਲ ਇੱਕ ਨੰਬਰ ਆ।
ਹੂੰ ਬੱਚਾ ਵੀ ਮਗਰ ਵੱਛੀ ਆ ਜਾਣੀ ਆ, ਇਹ ਵੀ ਫਾਇਦਾ ਹੋ ਜਾਣਾ।
ਹੂੰ ਭਾ ਜਮਾਂ ਤੋਕੜਾਂ ਵਾਲਾ ਬਾਈ।
ਕਿੰਨਾ ਜਾਇਜ਼?
ਉਹ ਯਾਰ ਪੈਂਤੀ ਹਜ਼ਾਰ ਤੋਕੜ ਵੇ ਕਹਿੰਦੀ ਆ,
ਠੀਕ ਆ।
ਪੈਂਤੀ ਹਜ਼ਾਰ ਤੋਕੜ ਵੇ ਕਹਿੰਦੀ ਆ, ਚਾਲੀ ਦੀ ਆਪਾਂ ਤਾਜੀ ਦੇ ਦਾਂਗੇ ਬਾਈ।
ਹੂੰ ਚਾਲੀ ਹਜ਼ਾਰ ਦੀ ਦਸ ਕਿਲੋ ਦੁੱਧ ਵਾਲੀ।
ਹਾਂ ਹਾਂ ਬਾਈ।
ਠੀਕ ਆ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਤਾਜੀ ਇਕੱਠੇ ਨਗ ਲੈ ਜੇ ਬਾਈ ਕੋਈ।
ਬਾਈ ਆਪਣੇ ਮੁੱਲ ਦੇਣ ਵਾਲੀ ਅੱਜ ਮਾਨਦਾਨ ਕੋਈ ਗੱਲ ਨਹੀਂ, ਆਊਗਾ ਕਰ ਦਾਂਗੇ, ਕੋਈ ਲੰਮੇ ਚੌੜੇ ਚੱਕਰਾਂ 'ਚ ਬੜੇ ਵੀ ਨਾ ਬਈ।
ਠੀਕ ਆ। ਠੀਕ ਆ।
ਇਹ ਨਹੀਂ ਵੀ ਚਾਲੀ ਮੰਗ ਲਾ ਤੀਹ ਦੀ ਹੋ ਜੂਗੀ, ਉਹ ਭੈਣ ਭਰਾ ਭਾਈ ਫੋਨ ਵੀ ਨਾ ਲਾਵੇ।
ਹੂੰ ਠੀਕ ਆ।
ਛੋੜ ਛੱਪੇ ਹੋਣਗੇ, ਮੁੱਲ ਕੀਤੇ ਜਮਾਂ ਨੇੜੇ, ਕੋਈ ਨਹੀਂ ਮਾਨਤਾਨ ਫਿਰ ਵੀ ਕਰ ਦਾਂਗੇ, ਪਰ ਇਹ ਨਾ ਕੋਈ ਪੰਜ ਸੱਤ ਦਸ ਦਾ ਬੱਟਾ ਦਾ ਫੋਨ ਲਾਵੇ।
ਠੀਕ ਆ। ਹੂੰ ਠੀਕ ਆ। ਠੀਕ ਆ।
ਬਸ ਛੋੜ ਛੱਪੇ ਸਾਰੇ ਕਰ ਦਾਂਗੇ, ਛੋੜ ਛੱਪੇ ਦਾ ਕੋਈ ਚੱਕਰ ਨਹੀਂ,
ਠੀਕ ਆ।
ਪਰ ਹੋਊ ਵੀਰੇ ਜੈ ਜੀ।
ਠੀਕ ਆ ਜੀ।
ਬਾਹਲੇ ਫਰਕ ਵਾਲਾ ਭੈਣ ਭਰਾ, ਚਲ ਆਪਣੇ ਹੰਕਾਰ ਕੋਈ ਨਹੀਂਗਾ, ਬਾਹਲੇ ਫਰਕ ਵਾਲਾ ਭੈਣ ਭਰਾ ਚੱਕਰਾਂ 'ਚ ਨਾ ਵੜੇ।
ਹੂੰ ਹੂੰ
ਕਈ ਪਤਾ ਕੀ ਗੱਲ ਆ, ਅਗਲਾ ਕਹਿੰਦਾ ਬਾਈ ਮੁੱਲ ਹੀ ਕੀਤਾ, ਪਤਾ ਨਹੀਂ ਦੇ ਕੇ ਨਹੀਂ ਦੇਣਗੇ, ਉਹ ਗੱਲ ਨਹੀਂ ਬਾਈ ਹੈ।
ਹੂੰ ਠੀਕ ਆ।
ਜਿਹੜੀ ਗੱਲ ਕਹਾਂਗੇ ਉਹੀ ਨਿਕਲੂਗੀ।
ਠੀਕ ਆ।
ਤੇ ਨਗ ਨੰਬਰ ਆ ਗਿਆ ਬਾਈ ਆਪਣਾ ਤਿੰਨ।
ਇਹ ਬਾਈ ਦੂਜੇ ਸੂਏ ਸੂੰਦੀ ਆ,
ਠੀਕ ਆ। ਇਹ ਸਮਾਂ ਕਿੰਨਾ ਕੁ ਲੈਂਦੀ ਆ?
ਹਫ਼ਤੇ ਆਸੇ ਪਾਸੇ ਲੈ ਜੂ ਬਾਈ।
ਹਫ਼ਤੇ ਦੇ ਆਸੇ-ਪਾਸੇ ਲੈ ਜੂ। ਠੀਕ ਆ। ਕਿੰਨਾ ਪਿਆ ਜੂ ਬਾਈ ਕਰਮ ਵਾਲੀ ਦੁੱਧ?
ਦੁੱਧ ਵੀਰੇ ਨੇ ਪਲੂਨ ਨੇ ਪੰਦਰਾਂ ਕਿਲੋ ਦੱਸਦੇ ਮਾਲਕ, ਵੱਡੀ ਆ ਗਾਂ ਦਿੱਤਾ ਵੀ ਹੋਊਗਾ, ਐਡੀ ਸ਼ੱਕ ਵਾਲੀ ਗੱਲ ਨਹੀਂ ਕੋਈ।
ਹੂੰ। ਥਣਾ ਥੁਣਾ ਦੀ ਓਕੇ ਆ ਹਨਾ।
ਥੋੜਾ ਥੋੜਾ ਇੱਕ ਨੰਬਰ ਆ, ਠੰਡੀ ਸੀਲ ਬਹੁਤ ਆ।
ਹੂੰ। ਕੁਆਲਿਟੀ ਵੀ ਚੰਗੀ ਆ ਹਨਾ।
ਥਾਣਾ ਦੀ ਆਪਾਂ ਪਾਸ ਕਰਕੇ ਲਈ ਆ, ਜਿਹੜੇ ਭੈਣ ਭਰਾ ਨੇ ਲੈਣੀ ਪਾਸ ਕਰਕੇ ਲਈ
ਹੂੰ। ਆਪਦੀ ਪਾਸ ਕਰਕੇ ਲੈ ਜੇ। ਠੀਕ ਆ। ਇਹ ਤਾਂ ਗੱਲ ਬਾਈ ਤੇਰੀ ਸਹੀ ਆ, ਆਪਦੀ ਪਾਸ ਕਰਕੇ ਲੈ ਜੇ। ਰੰਗ ਪ੍ਰਿੰਟ ਪੂਰਾ ਚੰਗਾ।
ਬਾਈ। ਆਪਾਂ ਕਿਹੜਾ ਰੱਬ ਆ, ਆਪਾਂ ਹੀ ਬੰਦੇ ਹੀ ਆ,
ਹੂੰ। ਬਾਕੀ
ਪਰ ਆਪਣੇ ਕੋਲ ਡਨ ਆ, ਜਿਹਨੇ ਲੈਣੀ ਆ ਫੇਰ ਹੀ ਬਾਈ ਤਸੱਲੀ ਕਰ ਲੈ
ਹੂੰ ਹੂੰ ਬਾਅਦ ਚ ਨਾ ਲਾਂਭਾ ਦੇਵੇ।
ਬਾਈ। ਲਾਂਬਾ ਬਾਅਦ ਚ ਇਹ ਥਾਂ ਚੀਜ਼ਾਂ ਨੇ, ਲਾਂਬੇ ਕਾਹਦੇ ਹੁੰਦੇ ਆ?
ਹੂੰ, ਸਾਹ ਵਾਲੀ ਚੀਜ਼ ਆ ਇਹ ਤਾਂ ਵੀਰੇ, ਅੱਜ ਦਾ ਸੋਨਾ ਕੱਲ ਦਾ ਆਪਾਂ ਕਹਿ ਨਹੀਂ ਸਕਦੇ।
ਆਪਣੇ ਤੋਂ ਲਾਂਬਾ ਕੌਣ ਲੈਂਦਾ
ਹੂੰ, ਇਹ ਤਾਂ ਗੱਲ ਹੈਗੀ ਆ। ਇਹ ਵੀ ਕੱਚੀ ਕੱਚੀ ਅੱਜ ਥੋੜੀ ਜਿਹੀ ਜਾਇਜ਼ ਮਿਲ ਜਾਣੀ, ਜਿੱਦੇ ਸੂਪ ਹੀ ਬਈ ਉਹਦੇ ਤਾਂ ਫਿਰ ਗੱਲ।
ਬਾਈ? ਸੱਠ ਹਜ਼ਾਰ ਦੀ ਆ, ਤੂੰ ਵੀ ਇੱਕ ਸੌ ਨੋਟ ਘੱਟ ਨਹੀਂ, ਉਹਦੀ ਕੱਦ ਦਿਖਾ ਦੇ ਕਿੱਡਾ ਮਗਰੋਗੇ।
ਹੂੰ। ਹਾਂ, ਚੰਗੀ ਆ ਪੂਰੀ।
ਛੋਟੀ ਗੜਕ ਜੀ ਨਿਕਲੂਗੀ ਇੱਥੇ ਆ ਕੇ, ਲੱਖ ਦੀ ਨਿਕਲੂਗੀ, ਕੱਦ ਵਾਲੀ ਆ।
ਠੀਕ ਆ। ਠੀਕ ਆ।
ਲੱਤਾਂ ਚੱਕ ਕੇ ਪਾਸੇ ਕਰਨੀ ਪੈਂਦੀ ਆ, ਠੰਡੀ ਆ।
ਠੀਕ ਆ ਜੀ। ਬਾਕੀ ਕੁਆਲਿਟੀ ਕੁਆਲਿਟੀ ਹੈ ਨਾ ਪੂਰੀ ਚੰਗੀ ਆ ਇਹਦੀ।
ਲੇਵਲ ਲੇਵੇ ਲੂਵੇ ਦੀ ਬਹੁਤ ਚੰਗੀ ਆ।
ਹੂੰ। ਇਹਦਾ ਛੋਟਾ ਜਿਹਾ ਭਾਅ ਫਿਰ ਜਾਇਜ਼
ਇਹਦਾ ਵੀ ਕੱਚੀ ਦਾ ਜਾਇਜ਼ ਹੀ ਆ ਬਈ, ਕੱਚੀ ਦਾ ਜਾਇਜ਼ ਹੀ ਅੱਜ ਤਿਆਰ ਜਾਂ ਸੱਠ ਦੀ ਦਵਾਂਗੇ, ਅੱਜ ਦੇ ਦਾਂਗੇ ਪੰਜਾਹ ਦੀ ਵੀਰੇ।
ਕਿੰਨਾ ਜੀ? ਹੂੰ। ਪੰਜਾਹ ਹਜ਼ਾਰ ਦੀ ਦੇ ਦਾਂਗੇ, ਹੋ ਜੂ ਮਾੜਾ ਮੋਟਾ।
ਹਾਂਜੀ ਬਈ, ਕਰ ਦਾਂਗੇ ਵੀਰੇ ਛੋਟ ਛੱਪਾ, ਕੋਈ ਚੱਕਰ ਨਹੀਂ,
ਠੀਕ ਆ। ਬਾਈ ਕਹਿੰਦਾ ਪੰਜਾਹ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ ਜੀ। ਚੰਗੀ ਆ ਵੈੜੇ ਵੀ, ਬਾਕੀ ਰੰਗ ਪ੍ਰਿੰਟ ਸੋਹਣਾ। ਤਿੰਨ ਨਗ ਲੈ ਜੂ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜੂ।
ਕਰ ਦਾਂਗੇ ਵੀਰੇ, ਕੋਈ ਨਹੀਂ।
ਹੂੰ। ਬਾਕੀ
ਇਹਨਾਂ ਮਤਲਬ ਬੱਚੀਆਂ ਵੀ ਬਹੁਤ ਟੌਪ ਦੀਆਂ ਦੋਨਾਂ ਮਗਰ ਲੈ।
ਹੂੰ, ਫਾਇਦੇ ਹੋ ਜਾਣੇ ਆ ਜੇ ਦੋਨੇ ਜੋੜਾ ਲੈ ਜੇ, ਦੋ ਨਾਲ ਵੱਛੀਆਂ ਮਿਲ ਜਾਣੀਆਂ ਤੁਹਾਨੂੰ, ਫਾਇਦਾ ਹੋ ਜਾਣਾ।
ਇਹਨੂੰ ਅੱਜ ਪੰਜਵਾਂ ਕਿ ਛੇਵਾਂ ਦਿਨ ਸੂਈ ਨੂੰ ਦਸ ਕਿਲੋ ਐ ਕੰਡੇ ਜੋਕ ਕੇ ਲੈ ਜਾਊ ਦੋ ਟਾਈਮ।
ਠੀਕ ਆ।
ਇਹ ਥੱਲੇ ਵੀਰੇ ਸਾਫ਼ ਨਹੀਂ ਕੀਤੀ, ਚੌਦਾਂ ਕਿਲੋ ਹੋਊਗਾ ਹਲੇ, ਜਾਣੀ ਜਮਾ ਸਾਫ਼ ਨਹੀਂ ਕੀਤੀ, ਜੇ ਸਾਫ਼ ਕਰਦੀ ਹੋ ਸਕਦਾ ਵੀਹ ਹੋਵੇ, ਜਾਣੀ ਚੌਦਾਂ ਕਿਲੋ ਹੋਊਗਾ ਨੈਟ ਹੁਣ ਦੁੱਧ ਵੀਹ ਕਿਲੋ ਗਾਂ ਖਰਾਬ ਪਾਈ ਜਾਊਗੀ।
ਠੀਕ ਆ। ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਹੂੰ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂ। ਧੰਨਵਾਦ।